ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਨਜਾਇਜ਼ ਸਬੰਧਾਂ ਵਿੱਚ ਰੋੜਾ ਬਣੇ ਪਤੀ ਦਾ ਪਤਨੀ ਨੇ ਪ੍ਰੇਮੀ ਤੋਂ ਕਰਵਾਇਆ ਕਤਲ। ਜਦੋਂ ਕੁਝ ਦਿਨਾਂ ਬਾਅਦ ਸੀਸੀਟੀਵੀ ਵੇਖਿਆ ਤਾਂ ਸ਼ੱਕ ਪਿਆ। ਉਸ ਤੋਂ ਪਤਾ ਲੱਗਿਆ ਕਿ ਮ੍ਰਿਤਕ ਜਗਵੀਰ ਸਿੰਘ ਆਪ ਨਹੀਂ ਮਰਿਆ, ਬਲਕਿ ਉਸ ਦਾ ਕਤਲ ਕੀਤਾ ਗਿਆ ਹੈ। ਬਹਰਹਾਲ ਪੁਲਿਸ ਨੇ ਦੋਹਾਂ ਨੂੰ ਗ੍ਰਿਫਤਾਰ ਕਰ ਲਿਆ ਹੈ।
ਡੀਐਸਪੀ ਸਾਹਿਬ, ਇੱਕ ਕਤਲ ਦਾ ਮਾਮਲਾ ਸਾਹਮਣੇ ਆਇਆ ਬੱਲਰਾਂ ਦਾ, ਕੀ ਪੂਰੀ ਕਹਾਣੀ ਹੈ?
ਇਹ ਜੀ ਪਿੰਡ ਬੱਲਰਾਂ 'ਚ ਮਰਡਰ ਹੋਇਆ। ਇਹ ਇੱਕੀ ਜੂਨ ਦੀ ਗੱਲ ਹੈਗੀ ਹੈ। ਇਹ ਇਹਦੇ ਪਿੱਛੇ ਜਿਹੜੀ ਸਟੋਰੀ ਹੈ, ਬੇਸਿਕਲੀ ਜਿਹੜਾ ਮਰਨ ਵਾਲਾ ਮ੍ਰਿਤਕ ਹੈ, ਉਹਦਾ ਨਾਮ ਜਗਸੀਰ ਸਿੰਘ ਹੈ ਤੇ ਉਹਦੀ ਵਾਈਫ ਹਰਪ੍ਰੀਤ ਕੌਰ ਹੈ। ਹਰਪ੍ਰੀਤ ਕੌਰ ਦੇ ਇਹਦੇ ਸਕੇ ਭੂਆ ਦੇ ਮੁੰਡੇ ਨਾਲ ਇਲਿਸਿਟ ਰਿਲੇਸ਼ਨ ਸੀਗੇ, ਜਿਹੜੇ ਰਿਲੇਸ਼ਨ ਕਾਫੀ ਦੇਰ ਤੋਂ, ਪਿਛਲੇ ਸਾਲ ਸਵਾ ਸਾਲ ਤੋਂ ਚੱਲਦੇ ਆ ਰਹੇ ਸੀ। ਤੇ ਜਿਸ ਕਰਕੇ ਉਹ ਇਹਨੂੰ ਮਤਲਬ ਕਹਿੰਦਾ ਸੀ, ਮੈਂ ਤੇਰੇ ਨਾਲ ਵਿਆਹ ਕਰਾਉਣਾ ਚਾਹੁੰਦਾ, ਪਰ ਉਹ ਕਹਿੰਦੀ ਵੀ ਜਿੰਨੀ ਦੇਰ ਵੀ ਮੇਰਾ ਘਰ ਵਾਲਾ ਜਿਉਂਦਾ ਹੈਗਾ ਵੀ ਉਹ ਉਦੋਂ ਤੱਕ ਮੈਂ ਤੇਰੇ ਨਾਲ ਵਿਆਹ ਨਹੀਂ ਕਰਾ ਸਕਦੀ, ਤੇ ਵੀ ਇਹਨੂੰ ਜਿਹੜਾ ਹੈਗਾ ਇਹ ਰੋੜਾ ਹਟਾਉਣਾ ਪੈਣਾ। ਇਸੇ ਵਜ੍ਹਾ ਕਰਕੇ, ਇਹਨਾਂ ਨਜਾਇਜ਼ ਤਾਲੁਕਾਤ ਕਰਕੇ ਉਹਨੇ ਇਹਦਾ ਜਗਸੀਰ ਸਿੰਘ ਦਾ ਮਰਡਰ ਕਰਤਾ। ਜਿਹੜਾ ਮਾਰਨ ਵਾਲਾ ਉਹਦੀ ਸਕੀ ਭੂਆ ਦਾ ਮੁੰਡਾ, ਉਹਦਾ ਨਾਮ ਲਵਪ੍ਰੀਤ ਸਿੰਘ ਹੈ, ਦਸੌਂਧੀਆਂ ਪਿੰਡ ਦਾ ਰਹਿਣ ਵਾਲਾ, ਜ਼ਿਲ੍ਹਾ ਮਾਨਸਾ ਦਾ। ਤੇ ਇਹ ਫਿਰ ਇਹਨਾਂ ਨੇ ਮਤਲਬ ਪੁਲਿਸ ਨੂੰ ਸੂਚਿਤ ਕੀਤੇ ਬਿਨਾਂ ਸੰਸਕਾਰ ਕਰ ਦਿੱਤਾ ਸੀ, ਕਿਉਂਕਿ ਇਹਨਾਂ ਨੂੰ ਲੱਗਿਆ ਵੀ ਜਿਹੜੀ ਕੋਈ ਉਹਦੇ ਸੱਟ ਵੱਜੀ ਹੈ, ਡਿੱਗਣ ਡੁੱਗਣ ਕਰਕੇ ਵੱਜੀ ਹੋਣੀ ਹੈ। ਮਤਲਬ ਅਨਪੜ੍ਹ ਜਿਹਾ ਪਰਿਵਾਰ ਹੈ, ਬਹੁਤਾ ਅਵੇਅਰ ਨਹੀਂ ਹੈਗੇ। ਤੇ ਉਸ ਤੋਂ ਬਾਅਦ ਇਹ ਜਦੋਂ ਸਾਡੇ ਕੋਲ ਗੱਲ ਆਈ, ਜਦੋਂ ਉਹਨਾਂ ਨੇ ਸਾਡੇ ਕੋਲ ਬਿਆਨ ਲਿਖਾਇਆ, ਤਾਂ ਫਿਰ ਇਹਦੇ ਤੇ ਤੁਰੰਤ ਅਸੀਂ ਕਾਰਵਾਈ ਕਰਦੇ ਹੋਏ ਕਤਲ ਦਾ ਮੁਕੱਦਮਾ ਦਰਜ ਕਰਕੇ ਹਰਪ੍ਰੀਤ ਕੌਰ ਨੂੰ ਤੇ ਲਵਪ੍ਰੀਤ ਸਿੰਘ ਨੂੰ ਗ੍ਰਿਫਤਾਰ ਕਰ ਲਿਆ, ਤੇ ਜਿਹੜੇ ਅਦਾਲਤ ਵਿੱਚ ਪੇਸ਼ ਕੀਤੇ ਗਏ ਨੇ, ਉਹ ਹੁਣ ਚਾਰ ਦਿਨ ਦੇ ਪੁਲਿਸ ਰਿਮਾਂਡ ਤੇ ਨੇ ਤੇ ਅੱਗੇ ਤਫਤੀਸ਼ ਜਾਰੀ ਹੈ।
ਤੇ ਮਾਰਨ ਦੇ ਲਈ ਕੀ ਤਰੀਕਾ ਵਰਤਿਆ ਗਿਆ? ਕੋਈ ਹਥਿਆਰ ਨਾਲ?
ਮ- ਮਾਰਨ ਲਈ ਕਿਉਂਕਿ ਉਹਦੇ ਜਿਹੜਾ ਸਿਰ ਤੇ ਪਿਛਲੇ ਪਾਸੇ ਸੱਟ ਸੀਗੀ, ਤੇ ਉਹ ਜਿਹੜਾ ਉਹਦੇ ਬਾਰੇ ਅਜੇ ਤਫਤੀਸ਼ ਚੱਲ ਰਹੀ ਹੈ, ਉਹ ਤੁਹਾਨੂੰ ਦੁਬਾਰਾ ਅਸੀਂ ਅਪਡੇਟ ਕਰ ਦਿਆਂਗੇ।
ਕੀ ਨਾਮ ਹੈਗਾ? ਪਿੰਡ ਕਿਹੜਾ?
ਮੇਰਾ ਨਾਮ ਪ੍ਰਗਟ ਜੀ।
ਪਿੰਡ?
ਪਿੰਡ ਬੱਲਰਾ ਜੀ।
ਇੱਕ ਮੌਤ ਹੋਈ ਹੈ ਨੌਜਵਾਨ ਦੀ, ਜਗਸੀਰ ਸਿੰਘ ਦੀ।
ਹਾਂਜੀ।
ਉਹ ਤੋਂ ਬਾਅਦ ਪਤਾ ਲੱਗਿਆ ਕਿ ਉਸ ਦਾ ਕਤਲ ਹੋਇਆ ਗਾ।
ਹਾਂਜੀ।
ਇਹ ਅਹ, ਕਹਾਣੀ ਕੀ ਹੈ ਪੂਰੀ, ਕਿਸ ਤਰ੍ਹਾਂ ਕੁਝ ਵਾਪਰਿਆ ਹੈ?
ਇਹ ਕਹਾਣੀ ਇੱਕੀ ਤਰੀਕ ਦੀ ਹੈ ਜੀ, ਵੀ ਮੈਂ ਬਾਹਰ ਰਹਿੰਦਾ ਹੁੰਦਾ ਸੀਗਾ ਜੀ। ਵੀ ਜਦੋਂ ਅਸੀਂ ਰੋਟੀ ਰੂਟੀ ਬਣਾ ਕੇ ਲੈ ਗਏ ਘਰੋਂ ਜੀ, ਸਾਨੂੰ ਪਤਾ ਲੱਗਿਆ, ਮੈਂ ਸ਼ਾਮ ਨੂੰ ਆਇਆ ਜੀ, ਸਾਨੂੰ ਉਦੋਂ ਪਤਾ ਲੱਗਿਆ ਵੀ ਮੇਰਾ ਭਰਾ ਇੱਥੇ ਲੇਟਿਆ ਹੋਇਆ ਜੀ ਘਰੇ, ਵੀ ਉਹਦੀ ਡੈਥ ਹੋਈ ਹੋਈ ਸੀਗੀ।
ਹੂੰ।
ਉਹ ਤੋਂ ਬਾਅਦ ਜਦੋਂ ਅਸੀਂ ਸੰਸਕਾਰ ਵਗੈਰਾ ਸਭ ਕੁਝ ਕਰਤਾ, ਉਹ ਤੋਂ ਬਾਅਦ ਸਾਨੂੰ ਕਿਸੇ ਨੇ ਦੱਸਿਆ ਵੀ ਇਹ ਵੀਹ ਤਰੀਕ ਨੂੰ ਸ਼ਾਮ ਨੂੰ ਲਹਿਰੇ ਕਣੀ ਜਾ ਰਹੇ ਸੀਗੇ।
ਕੌਣ?
ਇੱਕ ਮੇਰਾ ਭਰਾ ਸੀ, ਇੱਕ ਮੇਰੀ ਭੂਆ ਦਾ ਮੁੰਡਾ ਲਵਪ੍ਰੀਤ ਸਿੰਘ, ਇੱਕ ਨਾਲ ਉਹਦੇ ਹੋਰ ਮੁੰਡਾ ਸੀਗਾ ਜੀ।
ਹੂੰ। ਹੂੰ।
ਸਾਨੂੰ ਜਦੋਂ ਕਿਸੇ ਨੇ ਦੱਸਿਆ ਵੀ ਇਹ ਤਿੰਨੇ ਰਾਤ ਨੂੰ ਉੱਤੇ ਵੀਹ ਤਰੀਕ ਨੂੰ ਜਾ ਰਹੇ ਸੀਗੇ, ਵੀ ਉਹ ਤੋਂ ਬਾਅਦ ਅਸੀਂ ਜੀ ਜਦੋਂ ਸਾਨੂੰ ਫੁੱਲ ਵਗੈਰਾ ਪਾ ਤੇ ਜੀ ਉਹਦੇ, ਉਹ ਤੋਂ ਬਾਅਦ ਅਸੀਂ ਕੈਮਰੇ ਚੈੱਕ ਕਰਾਏ ਗੁਆਂਢੀਆਂ ਦੇ ਜੀ।
ਹੂੰ। ਹੂੰ। ਹੂੰ।
ਉਹ ਤੋਂ ਬਾਅਦ ਸਾਨੂੰ ਉਹ 'ਤੇ ਸ਼ੱਕ ਲੱਗਿਆ ਜੀ। ਅਸੀਂ ਉਹਦਾ ਪੁਲਿਸ ਨੂੰ ਇਨਕੁਆਇਰੀ ਕੀਤੀ, ਪੁਲਿਸ ਨੇ ਛਾਣਬੀਣ ਕੀਤੀ ਉਹਦੀ।
ਅੱਛਾ, ਫਿਰ ਕੀ ਪਤਾ ਲੱਗਿਆ ਕੌਣ ਕੌਣ ਆਇਆ ਉਹਦੇ 'ਚ?
ਹਾਂਜੀ। ਉਹਦੇ ਵਿੱਚ ਮੇਰੀ ਭੂਆ ਦਾ ਮੁੰਡਾ ਜੀ, ਇੱਕ ਮੇਰੀ ਉਹਦਾ ਨਾਮ ਲਵਪ੍ਰੀਤ ਸਿੰਘ ਹੈ ਜੀ, ਇੱਕ ਮੇਰੀ ਭਾਬੀ ਸੀ ਹਰਪ੍ਰੀਤ ਕੌਰ ਜੀ, ਬਖੋਰੇ ਕਲਾਂ ਦੀ।
ਕੀ ਨਾਮ ਹੈ? ਹੂੰ। ਹੂੰ। ਅ, ਹੁਣ ਕੀ ਕਾਰਵਾਈ ਕੀਤੀ ਹੈ ਪੁਲਿਸ ਨੇ?
ਹੁਣ ਤੱਕ ਤਾਂ ਉਹਨਾਂ ਨੂੰ ਦੋਨਾਂ ਨੂੰ ਸਾਰਿਆਂ ਨੂੰ ਫੜ ਰੱਖਿਆ ਜੀ।
ਹੂੰ। ਪਰਚਾ ਦਰਜ ਹੋਇਆ।
ਅੱਗੇ ਉਹਨਾਂ ਨੇ
ਮੰਗ ਕੀ ਕਰਦੇ ਹੋ ਪੁਲਿਸ ਤੋਂ ਜਾਂ ਸਰਕਾਰ ਤੋਂ?
ਸਾਨੂੰ ਇਨਸਾਫ ਚਾਹੀਦਾ ਜੀ, ਵੱਧ ਤੋਂ ਵੱਧ ਸਜ਼ਾ ਹੋਣੀ ਚਾਹੀਦੀ।
ਬਿਜਲੀ ਦੇ ਅਣ ਐਲਾਨੇ ਕੱਟਾਂ ਤੋਂ ਦੁਖੀ ਪਿੰਡ ਗਿਲਜੇਵਾਲ ਦੇ ਲੋਕਾਂ ਵੱਲੋਂ ਬੁੱਧਵਾਰ ਨੂੰ ਗਿਲਜੇਵਾਲ ਪਾਵਰਕਾਮ ਗ੍ਰਿਡ ਦੇ ਮੂਹਰੇ ਧਰਨਾ ਲਗਾਇਆ ਗਿਆ ਤੇ ਇਸ ਦੌਰਾਨ ਪਿੰਡ ਵਾਸੀਆਂ ਨੇ ਪਾਵਰਕਾਮ ਵਿਭਾਗ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਧਰਨੇ ਤੇ ਬੈਠੇ ਲੋਕਾਂ ਨੇ ਦੱਸਿਆ ਕਿ ਉਹਨਾਂ ਨੇ ਪਿੰਡ ਨੂੰ ਪਿਛਲੇ ਪੰਦਰਾਂ ਦਿਨਾਂ ਤੋਂ ਬਾਰ-ਬਾਰ ਬਿਜਲੀ ਕੱਟ ਲਗਾ ਕੇ ਖੱਜਲ ਖੁਆਰ ਕੀਤਾ ਜਾ ਰਿਹਾ ਤੇ ਉਹਨਾਂ ਕਿਹਾ ਹੈ ਕਿ ਅੱਤ ਦੀ ਪੈ ਰਹੀ ਗਰਮੀ ਵਿੱਚ ਅਜਿਹੇ ਕੱਟਾਂ ਤੋਂ ਬੇਹੱਦ ਪਰੇਸ਼ਾਨ ਹਨ। ਕਈ ਵਾਰ ਰਾਤ ਨੂੰ ਬਿਜਲੀ ਦਾ ਕੱਟ ਲਗਾ ਦਿੱਤਾ ਜਾਂਦਾ ਹੈ, ਜਿਸ ਕਾਰਨ ਰਾਤ ਨੂੰ ਬੱਚੇ ਵੀ ਸੌਂਦੇ ਨਹੀਂ।
ਜੀ ਕਾਰਨ ਹੈਗਾ ਵੀ ਇਹ ਬਿਜਲੀ ਘਰ ਹੈਗਾ ਗਿਲਜੀ ਵਾਲੇ ਦੀ ਜ਼ਮੀਨ ਤੇ, ਤੇ ਇੱਕ ਰੂਲ ਮੁਤਾਬਕ ਆ ਵੀ ਪਿੰਡ ਨੂੰ ਜਿਹੜੇ ਪਿੰਡ ਦੀ ਜ਼ਮੀਨ 'ਚ ਹੈਗਾ ਨਾ ਉੱਥੇ ਲਾਈਟ ਦੇਣੀ ਹੁੰਦੀ ਹੈ। ਉੱਥੇ ਹੁਣ ਕੀ ਹੈ ਜੀ, ਸਾਡੇ ਪਿੰਡ 'ਚ ਲਾਈਟ ਰੋਜ਼ਾਨਾ ਸ਼ਾਮ ਨੂੰ ਬੰਦ ਹੁੰਦੀ। ਜਦੋਂ ਪੁੱਛ ਕੇ ਆਉਂਦੇ ਆ, ਪੁੱਛਦੇ ਆ, ਉਦੋਂ ਕਹਿੰਦੇ ਜੀ ਓਵਰਲੋਡ ਹੈ। ਹੁਣ ਆਸੇ-ਪਾਸੇ ਪਿੰਡਾਂ 'ਚ ਚੱਲੀ ਜਾਂਦੀ ਹੁੰਦੀ ਹੈ। ਜਿਹੜੇ ਪਿੰਡ ਦਾ ਗ੍ਰਿਡ ਹੈ ਉਹ ਤੇ ਪਿੰਡ ਲਈ ਤਾਂ ਓਵਰਲੋਡ ਹੈ ਤੇ ਪਾਸੇ ਪਿੰਡਾਂ 'ਚ ਲਾਈਟ ਚੱਲੀ ਜਾਂਦੀ ਹੈ। ਹੁਣ ਵਿਚਾਰੇ ਮਜ਼ਦੂਰ ਭਰਾ ਝੋਨਾ ਲਾ ਕੇ ਆਉਂਦੇ ਆ, ਸਾਰੀ ਦਿਹਾੜੀ ਦੇ ਉਹ ਥੱਕੇ ਹੁੰਦੇ ਆ, ਉਹਨਾਂ ਨੇ ਰਾਤ ਨੂੰ ਰੈਸਟ ਕਰਨੀ ਹੁੰਦੀ ਹੈ ਤੇ ਉਹ ਗਲੀਆਂ 'ਚ ਤੁਰੇ ਫਿਰਦੇ ਆ, ਲਾਈਟ ਆਉਂਦੀ ਨੀ ਗੀ। ਕੋਈ ਸਾਨੂੰ ਫੋਨ ਲਾਉਂਦੇ ਯਾਰ ਬਾਈ ਲਾਈਟ ਨੂੰ ਕੀ ਹੋ ਗਿਆ। ਦਿੱਕਤ ਬਹੁਤ ਵੱਡੀ ਹੈ ਜੀ। ਕੋਈ ਧਰਨਾ ਲਾਉਣ ਨੂੰ, ਧੁੱਪੇ ਬਹਿਣ ਨੂੰ ਜੀ ਕਿਸੇ ਦਾ ਨਹੀਂ ਕਰਦਾ। ਆਹ ਦੇਖੋ ਬੰਦੇ ਜਿਹੜੇ ਬੈਠੇ ਆ ਧੁੱਪੇ ਕਿਉਂ ਬੈਠੇ ਆ? ਇਸ ਲਈ ਬੈਠੇ ਆ ਵੀ ਲਾਈਟ ਸਾਡੇ ਪਿੰਡ ਦਾ ਗ੍ਰਿਡ ਹੋਣ ਦੇ ਬਾਵਜੂਦ ਸਾਡੇ ਪਿੰਡ ਨੂੰ ਓਵਰਲੋਡ ਕਰਕੇ ਕਿਉਂ ਕੱਟਿਆ ਜਾਂਦਾ? ਹੋਰ ਪਿੰਡ ਆਸੇ-ਪਾਸੇ ਵਾਲੇ ਚੱਲੀ ਜਾਂਦੇ ਆ, ਸਾਨੂੰ ਉਹਨਾਂ ਤੇ ਦਿੱਕਤ ਨਹੀਂ, ਉਹਨਾਂ ਨੂੰ ਵੀ ਚਲਾਉਣ, ਉਹ ਵੀ ਸਾਡੇ ਭਰਾ ਹੈ, ਪਰ ਸਾਡੇ ਪਿੰਡ ਦੀ ਲਾਈਟ ਦਾ ਹੱਲ ਕੀਤਾ ਜਾਵੇ ਜੀ। ਇਹ ਸਾਡੀ ਬੇਨਤੀ ਹੈ, ਇਸੇ ਮਾਰੇ ਅਸੀਂ ਇੱਥੇ ਬੈਠੇ। ਇੱਕ ਹੋਰ ਹੈ ਜੀ ਇੱਥੇ ਦਿੱਕਤ ਆ ਵੀ ਜਿਹੜੇ ਇਹਦੇ 'ਚ ਸੁੱਚਾਂ ਲੱਗੀਆਂ ਹੋਈਆਂ ਅੱਡੋ ਅੱਡੀ ਪਿੰਡਾਂ ਵਾਸਤੇ, ਸਾਡੇ ਪਿੰਡ ਦੀ ਜਿਹੜੀ ਸੁੱਚ ਉਹ ਬਿਜਲੀ ਘਰ ਦੇ ਵਿੱਚ ਹੈ। ਜਦੋਂ ਕਿਸੇ ਪਾਸੇ ਓਵਰਲੋਡ ਹੁੰਦਾ, ਸਾਡੇ ਪਿੰਡ ਦੀ ਸੁੱਚ ਕੱਟ ਦਿੰਦੇ ਆ, ਦੂਜੀਆਂ ਸੁੱਚਾਂ ਬਿਜਲੀ ਘਰ ਤੋਂ ਬਾਹਰ ਹੈ। ਅਸੀਂ ਇਹ ਵੀ ਮਹਿਕਮੇ ਨੂੰ ਬੇਨਤੀ ਕਰਦੇ ਹਾਂ ਵੀ ਆਪਦੀਆਂ ਇਹ ਸੁੱਚਾਂ ਜਿਹੜੀਆਂ ਦੂਜੀਆਂ ਵੀ ਬਿਜਲੀ ਘਰ 'ਚ ਲਿਆਂਦੀਆਂ ਜਾਣ, ਜਿਹੜੇ ਪਾਸੇ ਫਾਲਟ ਪੈਂਦਾ ਉਹ ਪਾਸਾ ਕੱਟਿਆ ਜਾਵੇ, ਨਾ ਕਿ ਸਾਡੇ ਪਿੰਡ ਦੀ ਸੁੱਚ ਅੰਦਰ ਹੈ ਉਹ ਕੱਟ ਕੇ ਤੇ ਚਲਾ ਦਿੰਦੇ ਆ, ਅਸੀਂ ਪਿੰਡ ਸਾਰਾ ਕਲਪੀ ਜਾਂਦਾ, ਦੂਜੇ ਪਾਸੇ ਕਈ ਵਾਰੀ ਚੱਲੀ ਜਾਂਦਾ। ਜਿੱਧਰ ਫਾਲਟ ਉਹ ਬੰਦ ਹੋਵੇ, ਦੂਜਾ ਪਾਸਾ ਬੰਦ ਨਾ ਹੋਵੇ ਜੀ। ਸਾਡੀ ਇਹ ਬੇਨਤੀ।
ਸ਼੍ਰੀ ਮੁਕਤਸਰ ਸਾਹਿਬ ਦੇ ਰੰਗਬੁਲਾ ਕੰਡੇ ਦੇ ਨਜ਼ਦੀਕ ਇੱਕ ਦਿਲ ਦਹਿਲਾਣ ਦੇਣ ਵਾਲੀ ਘਟਨਾ ਸਾਹਮਣੇ ਆਈ, ਜਿਸ ਨਾਲ ਸਾਰਾ ਇਲਾਕਾ ਸੁੰਨ ਹੋ ਗਿਆ। ਬਾਅਦ ਦੁਪਹਿਰ ਇੱਥੋਂ ਇੱਕ ਦਸ ਸਾਲਾਂ ਦੀ ਲੜਕੀ ਦੀ ਮ੍ਰਿਤਕ ਦੇਹ ਮਿਲਣ ਨਾਲ ਇੱਕਦਮ ਸਨਸਨੀ ਦਾ ਮਾਹੌਲ ਬਣ ਗਿਆ। ਲੜਕੀ ਦੀ ਮ੍ਰਿਤਕ ਦੇਹ ਨੂੰ ਜਦੋਂ ਸਿਵਲ ਹਸਪਤਾਲ ਪਹੁੰਚਾਇਆ ਗਿਆ ਤਾਂ ਸੂਤਰਾਂ ਦੇ ਹਵਾਲੇ ਵੱਡੀ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਕਿ ਇਸ ਬੱਚੀ ਦਾ ਬਲਾਤਕਾਰ ਕਰਨ ਤੋਂ ਬਾਅਦ ਇਸ ਨੂੰ ਮੌਤ ਦੇ ਘਾਟ ਉਤਾਰਿਆ ਗਿਆ ਹੈ। ਦੂਜੇ ਪਾਸੇ ਲੜਕੀ ਦੇ ਪਰਿਵਾਰਕ ਮੈਂਬਰਾਂ ਨੇ ਆਖਿਆ ਕਿ ਉਹਨਾਂ ਨੇ ਇਸ ਹਵਾਨੀਅਤ ਨੂੰ ਅੰਜਾਮ ਦੇਣ ਵਾਲੇ ਵਿਅਕਤੀ ਨੂੰ ਵੀ ਫੜ ਲਿਆ ਸੀ, ਪਰ ਪੁਲਿਸ ਦੇ ਆਉਣ ਤੋਂ ਪਹਿਲਾਂ ਹੀ ਦੋਸ਼ੀ ਦੀ ਧਿਰ ਨੇ ਦੋਸ਼ੀ ਨੂੰ ਛੁਡਵਾ ਕੇ ਮੌਕੇ ਤੋਂ ਭਜਾ ਦਿੱਤਾ। ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਘਟਨਾ ਦੀ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ।
जी, दस साल की बच्ची थी, उधर गई जंगल में। उधर दो बंदे, एक बंदा भाग गया, एक बंदा हमने पकड़ लिया उधर और उसने हमारी मार कुटाई करी। इधर भी चोट लगी है इधर। अब मुझे बहुत मारा उधर, अपना बंदा छुटा के ले गए वो। फिर रेप किया जी, रेप।
किस किसके साथ रेप किया है?
लड़की बच्ची के साथ।
आपकी क्या लगती थी?
मेरी बच्ची है मेरी वो।
कितनी उम्र थी?
दस साल।
क्या मांग करते हो?
ये ऐसे आदमी को फांसी होनी चाहिए।
फांसी होनी चाहिए जी ऐसे का।
गरीब आदमी को इंसाफ मिलना चाहिए।
ਗਿਆਰਾਂ ਵਜੇ ਦੇ ਕਰੀਬ ਆ ਗਿਆ ਡੇਰਾ ਸਾਡਾ। ਸਾਡਾ ਇੱਕ ਬੱਚਾ ਲਾਪਤਾ ਹੋ ਗਿਆ। ਉਹਨੂੰ ਸਾਨੇ ਦੋ ਘੰਟੇ ਤੱਕ ਢੂੰਡਿਆ ਇਸ ਇਲਾਕੇ ਸਾਰੇ ਦੇ ਅੰਦਰ। ਦੋ ਘੰਟੇ ਤੱਕ ਸਾਨੂੰ ਬੱਚਾ ਬਿਲਕੁਲ ਨਹੀਂ ਮਿਲਿਆ ਕਹੀਂ, ਕੁੜੀ ਹੈ। ਦੋ ਘੰਟੇ ਤੋਂ ਬਾਅਦ ਅਸੀਂ ਸਾਰਾ ਇਲਾਕਾ ਢੂੰਡ ਕੇ ਉਰੋਂ ਜਾ ਰਿਹਾ ਇੱਥੋਂ ਇਸ ਜਗ੍ਹਾ ਤੋਂ। ਉਰੇ ਸਾਨੇ ਆਪਣੀ ਕੁੜੀ ਦੀ ਆਵਾਜ਼ ਸੁਣੀ, ਇੱਕ ਚੀਕ ਬੜੀ ਬੇਕਾਰ, ਬੜੀ ਦਰਦ ਭਰੀ ਆਵਾਜ਼ ਉਹਦੀ ਅਚਾਨਕ ਸਾਡੇ ਕੰਨਾਂ 'ਚ ਪਹੁੰਚੀ। ਮੈਂ ਤਾਂ ਨਹੀਂ ਆ ਮੌਕੇ ਤੇ, ਮੇਰਾ ਉਸਕੋ ਕੁੜੀ ਦਾ ਪਿਓ ਸੀ ਨਾਲ ਔਰ ਰਿਸ਼ਤੇ ਅੰਦਰ ਉਹਦਾ ਇੱਕ ਹੋਰ ਭਾਈ ਹੈ, ਇੱਕ ਕੋ ਮੁੰਡੇ ਦਾ ਚਾਚਾ ਸੀ। ਤਿੰਨ ਬੰਦੇ ਸਾਡੇ ਮੌਕੇ ਤੇ ਪਹੁੰਚੇ। ਮੌਕੇ ਤੇ ਪਹੁੰਚੇ, ਵੇਖੇ ਮੌਕੇ ਤੇ ਜਾ ਕੇ ਤਾਂ ਦੋ ਬੰਦੇ ਹੈ ਉਹ, ਇੱਕ ਬੰਦਾ ਤਾਂ ਤੁਰੰਤ ਭੱਜ ਗਿਆ, ਇੱਕ ਮੌਕੇ ਤੇ ਫੜ ਲਿਆ। ਕੁੜੀ ਬਿਲਕੁਲ ਅਲਫ ਨੰਗੀ ਹੋਈ, ਬੰਦਾ ਉਹਦੇ ਨਾਲ ਬਹੁਤ ਬੁਰਾ ਕੰਮ ਕਰ ਰਿਹਾ ਔਰ ਉਹਨੇ ਬਿਲਕੁਲ ਉਹਦੀ ਕਹਾਣੀ ਦੀ ਐਂਡ ਕਰ ਚਈ। ਸਾਡੇ ਉਹਨਾਂ ਦੋ ਤਿੰਨ ਬੰਦਿਆਂ ਨੇ ਉਹਨੂੰ ਫੜ ਲਿਆ, ਫੜ ਕੇ ਉਹਦੇ ਨਾਲ ਖੈਂਚ ਤਾਨ ਕਰੀ, ਉਹਨੂੰ ਉਰੇ ਰੋਡ ਤੱਕ ਲੈ ਕੇ ਆ ਗਏ। ਫਿਰ ਉਹਨਾਂ ਦੀ ਜੋ ਫੈਮਿਲੀ ਦੇ ਬੰਦੇ ਹੈ, ਇਹ ਜਿੰਨੇ ਵੀ ਬੰਦੇ ਨੇ ਇਸ ਇਲਾਕੇ ਦੇ ਅੰਦਰ, ਸਾਰੇ ਨਸ਼ੇ ਦੇ, ਚਿੱਟੇ ਦੇ, ਸਾਰੇ ਦੋ ਨੰਬਰ ਦੇ ਕੰਮ ਕਰਦੇ ਨੇ, ਨਸ਼ਾ ਕਰ ਰੱਖਿਆ ਬੇਹਿਸਾਬ। ਪੂਰੇ ਬੰਦੇ ਨੂੰ ਸਾਨੇ ਮੌਕੇ ਤੇ ਫੜ ਲਿਆ ਸਾਡੇ ਬੰਦਾ ਨੇ। ਉਸ ਤੋਂ ਬਾਅਦ ਉਹਨਾਂ ਦੀ ਫੈਮਿਲੀ ਦੇ ਪਰਿਵਾਰ ਦੀਆਂ ਲੇਡੀਸਾਂ, ਬੰਦੇ, ਪਚਾਸ ਬੰਦਾ ਨੇ ਸਾਡੇ ਬੰਦਾ ਤੇ ਚੜਾਈ ਕਰ ਸੀ। ਸਾਡੇ ਜਿਹੜਾ ਰਿਸ਼ਤੇ ਸਾਡਾ ਬਜ਼ੁਰਗ ਆ, ਉਹਦੀ ਉਂਗਲੀ ਵੀ ਤੋੜ ਸੀ, ਚੋਟ ਲੱਗੀ ਏ। ਕੁੜੀ ਜਿਸ ਜਿਹਦੀ ਕੁੜੀ ਦਾ ਰੇਪ ਹੋਇਆ, ਉਹਦੇ ਪਿਓ ਨੂੰ ਵੀ ਬਹੁਤ ਜ਼ਿਆਦਾ ਮਾਰਿਆ।
ਕਿੰਨੀ ਉਮਰ ਸੀ ਬੱਚੇ?
ਕੁੜੀ ਦੀ ਦਸ ਸਾਲ ਉਮਰ ਹੈ।
ਨਕੋਦਰ ਵਿਖੇ ਚੋਰਾਂ ਦਾ ਕਹਿਰ ਦੇਖਣ ਨੂੰ ਮਿਲ ਰਿਹਾ। ਲਗਾਤਾਰ ਨਕੋਦਰ ਦੇ ਭਗਵਾਨ ਵਾਲਮੀਕੀ ਚੌਂਕ ਦੇ ਨਜ਼ਦੀਕ ਇੱਕ ਕਰਿਆਨੇ ਦੀ ਦੁਕਾਨ ਨੂੰ ਚੋਰਾਂ ਨੇ ਨਿਸ਼ਾਨਾ ਬਣਾਇਆ। ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਦੁਕਾਨਦਾਰ ਨੇ ਦੱਸਿਆ ਕਿ ਉਸ ਦਾ ਲੱਖ ਡੇਢ ਲੱਖ ਰੁਪਏ ਦਾ ਸਮਾਨ ਲੈ ਕੇ ਚੋਰ ਰਫੂ ਚੱਕਰ ਹੋ ਗਏ ਹਨ। ਪੇਸ਼ ਹੈ ਨਕੋਦਰ ਤੋਂ ਸਾਡੇ ਪੱਤਰਕਾਰ ਪੁਨੀਤ ਅਰੋੜਾ ਦੀ ਇਹ ਰਿਪੋਰਟ।
ਆਪਣੇ ਕੋਲ ਬਸ ਕਰਿਆਨੇ ਦੀਆਂ ਆਈਟਮਾਂ ਹੁੰਦੀਆਂ, ਹੋਰ ਵੀ ਹੁੰਦਾ ਸਮਾਨ ਸਾਰਾ, ਸਾਬਣ ਸਰਫ ਵਗੈਰਾ ਜਾਂ ਹੋਰ ਵੀ ਜਿਹੜੀਆਂ ਸਮਾਨ ਹੁੰਦਾ।
ਕਿੰਨੇ ਜਣੇ ਸੀ? ਕੋਈ ਸੀਸੀਟੀਵੀ ਕੈਮਰਾ ਵਗੈਰਾ ਆਇਆ?
ਇੱਕ ਜਣਾ ਬਾਹਰ ਖੜਾ ਸੀ, ਇੱਕ ਜਣਾ ਮਤਲਬ ਜਿੱਦਾਂ ਅੰਦਰ ਵੜਿਆ, ਝੱਟ ਤੋਂ ਭੰਨ ਭੁੰਨ ਕੇ ਅੰਦਰ ਆ ਗਿਆ। ਬੋਰੇ ਉਹਨਾਂ ਨੇ ਇੱਥੇ ਖਾਲੀ ਕੀਤੇ ਤੇ ਬੋਰਿਆਂ ਦੇ ਵਿੱਚ ਸਮਾਨ ਪਾਇਆ, ਸਮਾਨ ਲੈ ਕੇ ਤੇ
ਕੀ ਕੀ ਸਮਾਨ ਭਰ ਕੇ ਲੈ ਗਏ?
ਸਮਾਨ ਜ਼ਿਆਦਾ ਕੋਸਟਲੀ ਸਿਗਰਟ ਬੀੜੀ ਹੁੰਦੀ ਹੈ, ਬਾਕੀ ਹੋਰ ਵੀ ਸਮਾਨ ਦੇਖਣਾ ਪਊਗਾ, ਹਾਲੇ ਦੇਖਿਆ ਨਹੀਂ, ਦੇਖਦੇ ਪਏ।
ਟੋਟਲ ਕਿੰਨਾ ਕੁ ਨੁਕਸਾਨ ਹੋ ਗਿਆ?
ਡੇਢ ਕੁ ਲੱਖ ਦਾ ਹੋ ਗਿਆ।
ਡੇਢ ਕੁ ਲੱਖ ਦਾ ਹੋ ਗਿਆ। ਸੀਸੀਟੀਵੀ ਕੈਮਰੇ ਤੇ ਆਇਆ ਕੁਛ?
ਆ ਗਿਆ, ਆ ਗਿਆ, ਦੇਖਿਆ ਬੰਦੇ ਮੂੰਹ ਬੰਨ੍ਹਿਆ ਹੋਇਆ ਉਹਦਾ।
ਜਿੱਦਾਂ ਮੰਨ ਲਓ।
ਪੁਲਿਸ ਨੂੰ ਕੰਪਲੇਂਟ ਕਰਤੀ?
ਕਰਤੀ ਬਸ।
ਕੀ ਪ੍ਰਸ਼ਾਸਨ ਤੋਂ ਮੰਗ ਕਰਦੇ?
ਅਸੀਂ ਤਾਂ ਇਹ ਕਹਿੰਦੇ ਵੀ ਚਲੋ ਬੰਦਿਆਂ ਨੂੰ ਫੜਿਆ ਜਾਵੇ, ਕਾਰਵਾਈ ਕੀਤੀ ਜਾਵੇ, ਅਗਾਂਹ ਕਿਸੇ ਦਾ ਨਾ ਹੋਵੇ ਨੁਕਸਾਨ। ਮੰਗ ਕਰਦੇ ਵੀ ਇਹਨਾਂ ਨੂੰ ਮਤਲਬ ਨੱਥ ਪਾਈ ਜਾਵੇ।
ਕੋਈ ਚੌਂਕੀਦਾਰ ਵਗੈਰਾ ਵੀ ਇੱਥੇ ਹੈਗਾ?
ਜਿਹੜੇ ਚੌਂਕੀਦਾਰ ਪਹਿਲਾਂ ਹੈਗਾ ਸੀਗਾ, ਹੁਣ ਹੈ ਨਹੀਂ ਸੀਗਾ। ਹੁਣ ਤਾਂ ਮਤਲਬ ਚਲੋ ਉੱਦਾਂ ਹੀ ਚੌਂਕ ਦੇ ਵਿੱਚ ਸੀਗੀ ਦੁਕਾਨ, ਕੋਈ ਇੱਦਾਂ ਦੀ ਗੱਲ ਨਹੀਂ, ਕਦੀ ਹੋਇਆ ਹੀ ਨਹੀਂ ਅੱਜ ਤੱਕ, ਨਹੀਂ ਕਦੀ ਹੋਇਆ ਕੋਈ ਜਿੱਦਾਂ ਚੌਂਕ ਦੇ ਵਿੱਚ ਦੁਕਾਨ ਹੈਗੀ।
ਕਿਉਂਕਿ ਪਹਿਲਾਂ ਵੀ ਕਈ ਵਾਰੀ ਇਹ- ਇੱਥੇ ਇਸ ਚੌਂਕ ਦੇ ਵਿੱਚ ਕਈ ਦੁਕਾਨਾਂ ਨੂੰ ਜਿਹੜਾ ਹੈਗਾ ਚੋਰਾਂ ਵੱਲੋਂ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਵੀ ਕੀਤੀ ਗਈ, ਕਈਆਂ ਨੂੰ ਬਣਾਇਆ ਵੀ ਹੈਗਾ।
ਆਹੋ, ਮਤਲਬ ਚਲੋ ਇੰਨਾ ਇੰਨਾ ਨਹੀਂ ਹੋਇਆ, ਬਚਾਅ ਰਹਿੰਦਾ ਰਿਹਾ ਵੀ ਜਿੱਦਾਂ ਚੌਂਕ ਚੱਲਦਾ, ਕੋਈ ਨਾ ਕੋਈ ਆ ਜਾਂਦਾ।
ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਜਲੰਧਰ ਵੱਲੋਂ ਗ੍ਰੀਨ ਸੋਧ ਦਿਵਸ ਨੂੰ ਮਿਸ਼ਨ ਇੱਕ ਜੱਜ ਇੱਕ ਪੌਦਾ ਮੁਹਿੰਮ ਦੇ ਤਹਿਤ ਮਨਾਇਆ ਗਿਆ। ਪੰਜਾਬ ਰਾਜ ਕਾਨੂੰਨੀ ਸੇਵਾਵਾਂ ਅਥਾਰਟੀ ਮੋਹਾਲੀ ਅਤੇ ਨਿਰਭਉ ਸਿੰਘ ਗਿੱਲ, ਜ਼ਿਲ੍ਹਾ ਅਤੇ ਸੈਸ਼ਨ ਜੱਜ ਕਮ ਚੇਅਰਮੈਨ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਜਲੰਧਰ ਦੀ ਅਗਵਾਈ ਹੇਠ ਇਸ ਪਹਿਲਕਦਮੀ ਤਹਿਤ ਜਲੰਧਰ, ਨਕੋਦਰ ਅਤੇ ਫਿਲੌਰ ਦੇ ਜੁਡੀਸ਼ੀਅਲ ਅਫਸਰਾਂ ਨੇ ਇੱਕ ਇੱਕ ਰੁੱਖ ਲਗਾ ਕੇ ਇਹਨਾਂ ਨੂੰ ਗੋਦ ਲਿਆ।
ਮੈਂ ਮਨਿੰਦਰ ਕੌਰ, Principal, Government Model Co Education Senior Secondary School, Ladowali Road. ਅੱਜ ਸਾਡੇ ਸਕੂਲ ਵਿੱਚ ਸੈਸ਼ਨ ਜੱਜ ਸਾਹਿਬ, ਬਾਕੀ ਹੋਰ ਜੱਜਿਸ ਨੇ ਆ ਕੇ ਪੌਦੇ ਲਗਾਏ ਆ। ਤੀਹ ਪੌਦੇ ਲਗਾਏ ਆ ਉਹਨਾਂ ਨੇ, ਤੀਹ ਜੱਜਿਸ ਨੇ, ਹਰ ਜੱਜ ਨੇ ਇੱਕ ਪੌਦਾ ਲਗਾਇਆ ਹੈਗਾ। ਉਹਦੇ ਵਿੱਚ ਨੀਮ, ਅਮਲਤਾਸ, ਅਰਜੁਨ, ਮੈਂਗੋ, ਇਹ ਵਾਲੇ ਟਰੀਜ਼ ਲਗਾਏ ਹੈਗੇ ਆ ਤੇ ਉਹਨਾਂ ਨੇ ਇਹ ਕਿਹਾ ਕਿ ਅਸੀਂ ਇਹਦੀ ਰਾਖੀ ਵੀ ਕਰਾਂਗੇ, ਇਹਦਾ ਪਰਸਿਊ ਵੀ ਕਰਾਂਗੇ, ਇਹਨਾਂ ਨੂੰ ਪਾਲਾਂਗੇ ਵੀ, ਆ ਕੇ ਚੈੱਕ ਵੀ ਕਰਾਂਗੇ। ਅਸੀਂ ਇਹ ਪਲਾਨ ਕੀਤਾ ਹੈਗਾ ਕਿ ਅਸੀਂ ਇਹ ਵਾਲੇ ਪੌਦੇ ਜਿਹੜੇ ਹੈਗੇ ਆ, ਆਪਣੇ ਬੱਚਿਆਂ ਨੂੰ ਵੀ ਅੱਗੋਂ ਅਸਾਈਨ ਕਰ ਦਾਂਗੇ ਤਾਂ ਕਿ ਉਹ ਇਹਨਾਂ ਨੂੰ ਅੱਗੋਂ ਪਾਲ ਸਕਣ। ਅਸੀਂ ਬਹੁਤ ਬਹੁਤ ਸ਼ੁਕਰਗੁਜ਼ਾਰ ਹੈਗੇ ਆ ਡਿਸਟ੍ਰਿਕਟ ਲੀਗਲ ਅਥਾਰਟੀ ਦੇ, ਜਿਨ੍ਹਾਂ ਨੇ ਸਾਨੂੰ ਇਹ ਮੌਕਾ ਦਿੱਤਾ ਹੈਗਾ ਤੇ ਆ ਕੇ ਸਾਡੇ ਸਕੂਲ ਵਿੱਚ ਅੱਜ ਪਲਾਂਟੇਸ਼ਨ ਕੀਤੀ ਹੈ।
ਅੱਜ ਅਸੀਂ ਐਨਵਾਇਰਮੈਂਟ ਡੇ ਨੂੰ ਮਨਾ ਰਹੇ ਹਾਂ, ਜਿਹਦੇ 'ਚ "One judge one tree is to be planted"। ਇਹ ਮੁਹਿੰਮ ਨਾਲਸਾ ਤੇ ਪਾਲਸਾ, ਪੰਜਾਬ State Legal Legal Service Authority ਦੇ ਤਹਿਤ ਚੱਲ ਰਹੀ ਹੈ ਤੇ ਇਸ ਦੀ ਅਗਵਾਈ ਸਾਡੇ ਵਰਦੀ ਸੈਸ਼ਨ ਜੱਜ ਸ਼੍ਰੀ ਐਨ ਐਸ ਗਿੱਲ ਸਾਹਿਬ, ਜੋ ਡਿਸਟ੍ਰਿਕਟ ਐਂਡ ਸੈਸ਼ਨ ਜੱਜ ਜਲੰਧਰ ਤੇ Chairperson of District Legal Service Authority ਦੀ ਰਹਿਨੁਮਾਈ ਦੇ ਅੰਦਰ ਕਰ ਰਹੇ ਹਾਂ ਅਸੀਂ। ਅੱਜ ਅਸੀਂ ਹਰ ਇੱਕ ਜੱਜ ਕੋ ਇੱਕ ਇੱਕ ਪੌਦਾ ਉਹ ਪਲਾਂਟ ਕਰਵਾਇਆ ਵਾ ਤੇ ਉਸ ਪੌਦੇ ਦੀ ਅਡਾਪਸ਼ਨ ਵੀ ਕਰਵਾਈ, ਜਿਸ ਦੀ ਜਿੰਨੀ ਦੇਰ ਤੱਕ ਵੀ ਉਹ ਆਫੀਸਰ ਇਸ ਸਬ ਡਿਵੀਜ਼ਨ, ਇਹ ਡਿਵੀਜ਼ਨ 'ਚ ਤੇ ਸਬ ਡਿਵੀਜ਼ਨ ਤੇ ਉਹ ਤੈਨਾਤ ਰਹਿਣਗੇ, ਉਸ ਦੀ ਲੁੱਕ ਆਫਟਰ ਕਰਨ ਦਾ ਉਹਨਾਂ ਨੇ ਹਲਫ ਚੁੱਕਿਆ ਜੀ।
Okay sir, okay.
ਅੱਜ ਇਸ ਕੈਂਪੇਨ 'ਚ ਅਸੀਂ ਦੋ ਸਕੂਲਾਂ ਨੂੰ ਆਇਡੈਂਟੀਫਾਈ ਕੀਤਾ ਹੈ, ਜਿਹੜਾ Government Model Co Education Senior Secondary School Jalandhar ਤੇ School of Eminence Government School, ਉਹ ਵੀ ਜਲੰਧਰ ਲਾਡੋਵਾਲੀ ਰੋਡ ਤੇ ਨੇ। ਅਸੀਂ ਉੱਥੇ ਅਪਰੋਕਸੀਮੇਟਲੀ ਸੌ ਕੁ ਪੌਦਾ ਲਗਾਇਆ ਹੈ, ਪਲਾਂਟ ਕੀਤਾ ਹੈ, ਜਿਹਦੇ ਵਿੱਚ ਹਰ ਜੱਜ ਨੇ ਇੱਕ ਇੱਕ ਪੌਦਾ, ਜੁਡੀਸ਼ੀਅਲ ਸਟਾਫ ਨੇ ਤੇ President of Jalandhar Bar Association, ਉਹਨਾਂ ਦੀ ਟੀਮ ਨੇ ਇੱਕ ਇੱਕ ਪੌਦਾ ਪਲਾਂਟ ਕੀਤਾ ਹੈ।
ਸਰ, ਇੱਕ ਦੇਖਿਆ ਜਾਂਦਾ ਕਿ ਪੌਦੇ ਤਾਂ ਸਾਰੇ ਲਗਾ ਰਹੇ ਆ, ਪਰ ਇਹਨਾਂ ਦੀ ਦੇਖਭਾਲ ਕਰਨ ਲਈ ਬੜੀ ਦਿੱਕਤ ਆ ਰਹੀ ਹੈ।
ਦੇਖੋ ਜੀ, ਅਸੀਂ ਤਰੇ ਕਰਕੇ ਹਰ ਇੱਕ ਜੱਜ ਨੇ ਇੱਕ ਪੌਦਾ ਹੀ ਲਗਾਇਆ ਤਾਂ ਕਿ ਉਹ ਉਸ ਨੂੰ ਲੁੱਕ ਆਫਟਰ ਕਰਨ। ਇਸ ਵਿੱਚ ਅਸੀਂ ਸਕੂਲ ਸਟਾਫ ਦਾ ਤੇ ਦੂਸਰੇ ਵੀ ਪ੍ਰਿੰਸੀਪਲ ਮੈਮ ਤੇ ਅਤੇ ਸਰ ਦਾ ਸਹਿਯੋਗ ਸਾਨੂੰ ਹੈਗਾ ਤੇ ਉਸ ਦੀ ਇੱਕ ਬੁੱਕਲੇਟ ਵੀ ਤਿਆਰ ਕੀਤੀ ਗਈ ਹੈ। ਜਦ ਉਹ ਜੱਜ ਵੀ ਜਿਨ੍ਹਾਂ ਨੇ ਉਹ ਪੌਦਾ ਲਗਾਇਆ ਹੈ, ਉਹ ਇੱਥੋਂ ਸ਼ਿਫਟ ਹੋਣਗੇ ਜਾਂ ਟਰਾਂਸਫਰ ਹੋਣਗੇ, he will hand over that adoption to other judge who will succeed him. ਉਹਦੇ 'ਚ ਉਸ ਨੂੰ ਉਹ ਦੇਖਣਗੇ ਬਾਅਦ ਹੀ ਉਹਦੀ ਆਪਣੀ ਸਾਰੀ।
ਸਰ, ਅੱਜ ਤੱਕ ਆਪਾਂ ਕਿੰਨੇ ਕੁ ਪੌਦੇ ਲਗਾ ਚੁੱਕੇ?
ਅਸੀਂ ਅਪਰੋਕਸੀਮੇਟਲੀ ਇਸ ਮੁਹਿੰਮ ਦੇ ਅੰਦਰ ਸਾਡਾ ਟੀਚਾ ਦੋ ਲੱਖ ਪੌਦੇ ਆਲ ਓਵਰ ਪੰਜਾਬ, ਆਪਣਾ ਜਲੰਧਰ 'ਚ ਲਗਾਉਣ ਦਾ, ਜਿਹਦੇ 'ਚੋਂ ਅਸੀਂ ਲੱਖ ਦੇ ਕਰੀਬ ਆਲਰੇਡੀ ਲਗਾ ਚੁੱਕੇ ਹਾਂ। ਇੱਕ ਮਹੀਨੇ ਦਾ ਸਾਡੀ ਇਹ ਕੈਂਪੇਨ ਸ਼ੁਰੂ ਹੋਈ ਹੈ ਪੰਜ ਜੂਨ ਐਨਵਾਇਰਮੈਂਟ ਡੇ ਤੋਂ ਤੇ ਇਕੱਤੀ ਸੱਤ ਦੋ ਹਜ਼ਾਰ ਪੱਚੀ ਤੱਕ ਇਹ ਮੁਹਿੰਮ ਚੱਲਦੀ ਰਹੇਗੀ।
ਸਰ, ਕੋਈ ਬੱਚਿਆਂ ਨੂੰ ਤੇ ਆਮ ਜਨਤਾ ਨੂੰ ਕੋਈ ਸੰਦੇਸ਼ ਦੇਣਾ ਚਾਹੋ?
ਦੇਖੋ, ਬੱਚਿਆਂ ਨੂੰ ਵੀ ਅਸੀਂ ਸਕੂਲ ਦੇ ਬੱਚਿਆਂ ਨੂੰ ਵੀ ਇਹੀ ਕਿਹਾ ਵਾ ਵੀ ਜੇ ਆਪਾਂ ਚੰਗਾ ਇਨਵਾਇਰਮੈਂਟ ਨਹੀਂ ਹੋਏਗਾ, ਉਹ ਬਿਮਾਰੀਆਂ ਦਾ ਕਾਰਨ ਹੋਏਗਾ, ਉਹ ਹੋਰ ਤਰ੍ਹਾਂ ਦੇ ਡਕੇ ਟੈਂਪ ਰਾਈਜ਼ਿੰਗ ਆਫ ਟੈਂਪਰੇਚਰ ਹੋਏਗਾ, ਨਾ ਮੀਂਹ ਪੈਣ ਕਾਰਨ ਸੁੱਕਾ ਪਏਗਾ ਤੇ ਇਹ ਪੌਦੇ ਹੀ ਜਿਹੜੀ ਵਾਤਾਵਰਨ ਨੂੰ ਕਲੀਨ ਕਰਦੇ ਨੇ ਤੇ ਇਸ ਕਰਕੇ ਇਹ ਪ੍ਰੈਜ਼ੈਂਟ ਤੇ ਫਿਊਚਰ ਜਨਰੇਸ਼ਨ ਲਈ।
ਸੁਫਨਾ ਅਤੇ ਲੇਖ ਵਰਗੀਆਂ ਸ਼ਾਨਦਾਰ ਫਿਲਮਾਂ ਵਿੱਚ ਨਜ਼ਰ ਆਈ ਅਦਾਕਾਰਾ ਤਾਨੀਆ ਦੇ ਪਿਤਾ ਉੱਤੇ ਮੋਗਾ ਵਿੱਚ ਹੋਏ ਹਮਲੇ ਦਾ ਕਨੈਕਸ਼ਨ ਹੁਣ ਇੱਕ ਵੱਡੇ ਗੈਂਗਸਟਰ ਨੈਟਵਰਕ ਨਾਲ ਜੁੜਦਾ ਹੋਇਆ ਨਜ਼ਰ ਆ ਰਿਹਾ ਹੈ। ਜਾਣਕਾਰੀ ਅਨੁਸਾਰ ਹਮਲਾ ਕੋਕੀ ਸ਼ੇਖਾਂ ਵਿੱਚ ਮੌਜੂਦ ਹਰਬੰਸ ਨਰਸਿੰਗ ਹੋਮ ਵਿੱਚ ਹੋਇਆ, ਜਦੋਂ ਅਦਾਕਾਰਾ ਤਾਨੀਆ ਦੇ ਪਿਤਾ ਇੱਕ ਮਰੀਜ਼ ਦਾ ਇਲਾਜ ਕਰ ਰਹੇ ਸਨ। ਤਾਨੀਆ ਦੇ ਭਰਾ ਵੀ ਉਸ ਮੌਕੇ ਤੇ ਮੌਜੂਦ ਸਨ। ਉਹਨਾਂ ਕਿਹਾ ਜਾ ਰਿਹਾ ਹੈ ਕਿ ਕੁਝ ਅਣਪਛਾਤੇ ਹਮਲਾਵਰਾਂ ਨੇ ਉੱਥੇ ਦਾਖਲ ਹੋ ਕੇ ਉਹਨਾਂ ਉੱਤੇ ਗੋਲੀਆਂ ਚਲਾਈਆਂ। ਖੁਸ਼ਕਿਸਮਤੀ ਨਾਲ ਉਹਨਾਂ ਦੀ ਜਾਨ ਬਚ ਗਈ, ਪਰ ਇਹ ਵਾਰਦਾਤ ਪੰਜਾਬ ਵਿੱਚ ਗੈਂਗਸਟਰ ਗਤੀਵਿਧੀਆਂ ਬਾਰੇ ਵੱਡੇ ਸਵਾਲ ਖੜੇ ਕਰ ਰਹੀ ਹੈ।
ਮਿਤੀ ਚਾਰ ਸੱਤ ਦੋ ਹਜ਼ਾਰ ਪੱਚੀ ਨੂੰ ਕੋਟ ਸਿੱਖਾਂ ਵਿੱਚ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਸੀ, ਜਿਸ ਵਿੱਚ ਡਾਕਟਰ ਅਨਿਲ ਕੰਬੋਜ ਜੋ ਆਪਣੇ ਕਲੀਨਿਕ 'ਤੇ ਬੈਠੇ ਸੀ, ਉਹਨਾਂ ਤੇ ਦੋ ਸ਼ੂਟਰਸ ਜੋ ਪੇਸ਼ੈਂਟ ਪੋਜ਼ ਕਰਕੇ ਆਏ ਸੀ, ਉਹਨਾਂ ਵੱਲੋਂ ਉਹਨਾਂ ਉੱਪਰ ਗੋਲੀ ਚਲਾਈਆਂ ਗਈਆਂ, ਜਿਸ ਵਿੱਚ ਡਾਕਟਰ ਅਨਿਲ ਕੰਬੋਜ ਦੇ ਉਹਨਾਂ ਨੂੰ ਇੰਜਰਡ ਹੋਏ ਨੇ ਤੇ ਉਹਨਾਂ ਨੂੰ ਇਮੀਡੀਏਟਲੀ ਜਿਹੜਾ ਹਸਪੀਟਲ ਲੈ ਕੇ ਜਾਇਆ ਗਿਆ, ਜਿੱਥੇ ਉਹਨਾਂ ਦੀ ਸਰਜਰੀ ਹੋਈ ਹੈ ਤੇ ਹਜੇ ਉਹ ਆਈਸੀਯੂ 'ਚ ਨੇ। ਇਸ ਲਈ ਅਸੀਂ ਇਨਵੈਸਟੀਗੇਸ਼ਨ ਕਰਦੇ ਹੋਏ ਅਸੀਂ ਵਿੱਚ ਐਫ ਆਈ ਆਰ ਨੰਬਰ ਇੱਕ ਸੌ ਤੇਈ ਦੋ ਹਜ਼ਾਰ ਪੱਚੀ, ਜੋ ਉਹਨਾਂ ਦੇ ਬੇਟਾ ਡਾਕਟਰ ਚਾਹਤ ਹੈ, ਉਹਨਾਂ ਦੇ ਬਿਆਨਾਂ ਤੇ ਅਸੀਂ ਸਟੇਟਮੈਂਟ ਰਜਿਸਟਰ ਕੀਤੀ ਹੈਗੀ ਹੈ ਤੇ ਦੋ ਦੋ ਅਣਪਛਾਤੇ ਜਿਹੜੇ ਨੌਜਵਾਨ ਆ, ਉਹਨਾਂ ਦੇ ਖਿਲਾਫ ਅਸੀਂ ਇਹ ਸਟੇਟਮੈਂਟ ਰਜਿਸਟਰ ਕੀਤੀ, ਜਿਸ ਵਿੱਚ ਜੇ ਕਿਸ ਕੋਈ ਕਨਸਪੀਰੇਸੀ ਹੈਗੀ ਹੈ, ਉਹ ਵੀ ਇਸ ਇਸ F I R the part ਹੈਗੀ ਹੈ। ਇਸ ਲਈ ਫਰਦਰ ਇਨਵੈਸਟੀਗੇਸ਼ਨ ਕਰਦੇ ਹੋਏ ਸਾਡੇ ਵੱਲੋਂ ਦਸ ਦਸ ਟੀਮਾਂ ਜਿਹੜੀਆਂ ਟੈਕਨੀਕਲ ਤੇ ਇੰਟੈਲੀਜੈਂਸ ਟੀਮ ਜਿਹੜੀਆਂ ਅਸੀਂ ਬਣਾਈਆਂ ਗਈਆਂ ਨੇ, ਜਿਹੜੀਆਂ ਵੱਖ-ਵੱਖ ਸੀਸੀਟੀਵੀ ਫੁਟੇਜ ਅੱਗੇ ਜੋ ਵੀ ਸਾਈਬਰ ਦੀ ਅਸੀਂ ਸਾਈਬਰ ਸੈੱਲ ਦੀ ਵੀ ਹੈਲਪ ਲੈ ਕੇ ਅਹ, ਅਸੀਂ ਜਿਹੜੀ ਇਹਦੇ ਜਿਹੜੀ ਲੀਡ ਬਾਈ ਲੀਡ ਜਿਹੜੀ ਅਸੀਂ ਕੜੀ ਜੋੜਦੇ ਪਏ ਹੈਗੇ ਆ ਤੇ ਸਾਨੂੰ ਕ੍ਰੈਡੀਬਲ ਲੀਡਸ ਨੇ ਤੇ ਅਸੀਂ ਕਾਫੀ ਨੇੜੇ ਨੇ, ਅਸੀਂ ਸ਼ੂਟਰਾਂ ਨੂੰ ਆਇਡੈਂਟੀਫਾਈ ਕਰ ਲਵਾਂਗੇ ਤੇ ਜਲਦੀ ਉਹਨਾਂ ਨੂੰ ਅਸੀਂ ਪਕੜ ਕੇ ਉਹਨਾਂ ਨੂੰ ਅਸੀਂ ਜਿਹੜੀ ਇਸ ਕਨਸਪੀਰੇਸੀ ਨੂੰ ਜਿਹੜਾ ਹੈਗਾ ਅਸੀਂ ਉਜਾਗਰ ਕਰਾਂਗੇ। ਜਿਹੜੇ ਡਾਕਟਰ ਅਨਿਲ ਕੰਬੋ ਨੇ, ਹਜੇ ਉਹ ਕ੍ਰਿਟੀਕਲ ਨੇ ਤੇ ਹਜੇ ਹਸਪੀਟਲ ਨੇ। ਅ, ਸਾਡੇ ਵੱਲੋਂ ਜਿਹੜੀ ਡਾਕਟਰ ਸਾਹਿਬ ਨਾਲ ਤ- ਤ- ਅ, ਤਾਲਮੇਲ ਕੀਤਾ ਜਾ ਰਿਹਾ ਹੈਗਾ, ਅਸੀਂ ਕੰਟੀਨਿਊਸਲੀ ਉਹਨਾਂ ਦੀ ਜਿਹੜੀ ਹੈਲਥ ਹੈਗੀ ਉਹ ਮੋਨੀਟਰ ਕਰਦੇ ਪਏ ਹਾਂ।
ਖਰੜ ਡੰਪਿੰਗ ਗਰਾਊਂਡ ਦਾ ਬਹੁਤ ਹੀ ਬੁਰਾ ਹਾਲ ਹੈ। ਗਰਾਊਂਡ ਦੀ ਨਗਰ ਕੌਂਸਲ ਖਰੜ ਦੇ ਵੱਲੋਂ ਕੋਈ ਵੀ ਦੇਖਰੇਖ ਨਹੀਂ ਕੀਤੀ ਜਾਂਦੀ, ਜਿਸ ਦੇ ਕਾਰਨ ਡੰਪਿੰਗ ਗਰਾਊਂਡ ਦੀ ਦੀਵਾਰਾਂ ਟੁੱਟ ਜਾਣ ਦੇ ਕਾਰਨ ਗੰਦਾ ਪਾਣੀ ਲੋਕਾਂ ਦੇ ਘਰਾਂ ਦੇ ਵਿੱਚ ਜਾਣਾ ਸ਼ੁਰੂ ਹੋ ਗਿਆ, ਜਿਸ ਦੇ ਨਾਲ ਨਾਲ ਇਲਾਕੇ ਦੇ ਵਿੱਚ ਪੂਰੀ ਬਦਬੂ ਤੱਕ ਫੈਲ ਗਈ। ਹਾਲਾਤ ਇੰਨੇ ਬਦ ਤੋਂ ਬੱਤਰ ਹੋ ਗਏ ਹਨ ਕਿ ਪੀਣ ਵਾਲੇ ਪਾਣੀ ਦੇ ਵਿੱਚ ਵੀ ਲੋਕਾਂ ਨੂੰ ਸਮੈਲ ਆ ਰਹੀ ਹੈ ਅਤੇ ਜਿਸ ਦੇ ਨਾਲ ਲੋਕ ਜ਼ਿਆਦਾਤਰ ਬਿਮਾਰ ਹੋ ਰਹੇ ਹਨ। ਲੋਕਾਂ ਦੇ ਵੱਲੋਂ ਪ੍ਰਸ਼ਾਸਨ ਦੇ ਨਾਲ ਕਈ ਵਾਰ ਗੱਲਬਾਤ ਕੀਤੇ ਜਾਣ ਤੋਂ ਬਾਅਦ ਵੀ ਇਸ ਦਾ ਕੋਈ ਹੱਲ ਨਹੀਂ ਨਿਕਲਿਆ, ਜਿਸ ਤੋਂ ਬਾਅਦ ਸਮਾਜ ਸੇਵੀ ਰਾਕੇਸ਼ ਭਾਰਦਵਾਜ ਦੇ ਵੱਲੋਂ ਕੋਰਟ ਵਿੱਚ ਜਾਣ ਦਾ ਫੈਸਲਾ ਲਿਆ ਗਿਆ ਹੈ। ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਵਿਖੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਜੀਵਨੀ ਤੇ ਮਿਸ਼ਨ ਤਹਿਤ ਸੋਲ੍ਹਵੇਂ ਬੁੱਕ ਮੁਕਾਬਲੇ ਕਰਵਾਉਣ ਸੰਬੰਧੀ ਬੱਚਿਆਂ ਨੂੰ ਜਾਣਕਾਰੀ ਦਿੰਦੇ ਹੋਏ ਪ੍ਰਬੰਧਕ ਬੁਢਲਾਡਾ ਦਵਿੰਦਰ ਸਿੰਘ ਕੋਹਲੀ, ਪ੍ਰਬੁੱਧ ਭਾਰਤ ਫਾਊਂਡੇਸ਼ਨ ਪੰਜਾਬ ਵੱਲੋਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਜੀਵਨੀ ਤੇ ਮਿਸ਼ਨ ਤਹਿਤ ਸੋਲ੍ਹਵਾਂ ਬੁੱਕ ਮੁਕਾਬਲਾ ਮਿਤੀ ਚੌਵੀ ਅੱਠ ਦੋ ਹਜ਼ਾਰ ਪੱਚੀ ਦਿਨ ਐਤਵਾਰ ਨੂੰ ਪੂਰੇ ਪੰਜਾਬ ਵਿੱਚ ਸੈਂਟਰ ਬਣਾ ਕੇ ਕਰਵਾਇਆ ਜਾ ਰਿਹਾ ਹੈ। ਇਸ ਮੁਕਾਬਲੇ ਵਿੱਚ ਦੋ ਵਰਗ ਬਣਾਏ ਹਨ, ਜਿਵੇਂ ਕਿ ਛੇਵੀਂ ਤੋਂ ਬਾਰ੍ਹਵੀਂ ਤੇ ਬਾਰ੍ਹਵੀਂ ਤੋਂ ਚਾਲੀ ਸਾਲ ਤੱਕ ਦੀ ਉਮਰ ਤੱਕ ਭਾਗ ਵਿਦਿਆਰਥੀ ਭਾਗ ਲੈ ਸਕਦੇ ਹਨ। ਦੋਵੇਂ ਵਰਗਾਂ ਵਿੱਚ ਪੋਜੀਸ਼ਨਾਂ ਹਾਸਲ ਕਰਨ ਵਾਲਿਆਂ ਨੂੰ ਪੰਜਾਹ ਹਜ਼ਾਰ, ਵੀਹ ਹਜ਼ਾਰ, ਦਸ ਹਜ਼ਾਰ ਅਤੇ ਮੈਰਿਟ ਵਿੱਚ ਆਉਣ ਵਾਲੇ ਢਾਈ ਸੌ ਬੱਚਿਆਂ ਨੂੰ ਹਜ਼ਾਰ ਹਜ਼ਾਰ ਰੁਪਏ ਦਿੱਤੇ ਜਾਣਗੇ।
ਮੀਤ ਸਿੰਘ। ਸਭ ਤੋਂ ਪਹਿਲਾਂ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪ੍ਰਬੁੱਧ ਭਾਰਤ ਫਾਊਂਡੇਸ਼ਨ ਵੱਲੋਂ ਸੋਲ੍ਹਵਾਂ ਕੰਪੀਟੀਸ਼ਨ ਕਰਾਇਆ ਜਾ ਰਿਹਾ ਹੈ ਬਾਬਾ ਸਾਹਿਬ ਸ਼੍ਰੀ ਭੀਮ ਰਾਓ ਅੰਬੇਦਕਰ ਦੀ ਯਾਦ ਵਿੱਚ। ਉਹਨਾਂ ਦੇ ਜੀਵਨ ਨਾਲ ਸੰਬੰਧਿਤ ਕੁਐਸਚਨ ਨੇ ਜਿਹੜੇ ਉਹ ਇਸ ਐਗਜ਼ਾਮ ਦੇ ਵਿੱਚ ਆਉਣੇ ਨੇ। ਇਸ ਤੋਂ ਪਹਿਲਾਂ ਪਿਛਲੇ ਸਾਲ ਇਸ ਸੰਸਥਾ ਵੱਲੋਂ ਜਦੋਂ ਪੰਦਰਵਾਂ ਕੰਪੀਟੀਸ਼ਨ ਕਰਵਾਇਆ ਗਿਆ ਸੀ, ਉਸ ਕੰਪੀਟੀਸ਼ਨ ਦੇ ਵਿੱਚ ਵੀ ਮੇਰੀ ਸੰਸਥਾ ਦੇ ਵਿਦਿਆਰਥੀਆਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਸੀ ਅਤੇ ਮੇਰੇ ਸਕੂਲ ਦੇ ਜਿਹੜੇ ਪੰਜ ਵਿਦਿਆਰਥੀ ਹੈ ਉਹ ਮੈਰਿਟ ਦੇ ਵਿੱਚ ਆਏ ਸੀ ਅਤੇ ਉਹਨਾਂ ਨੂੰ ਪੰਜ ਹਜ਼ਾਰ ਰੁਪਇਆ ਇਨਾਮ ਹੈ ਜਿਹੜਾ ਉਹ ਪ੍ਰਾਪਤ ਹੋਇਆ ਸੀ। ਇਹ ਸੰਸਥਾ ਦਾ ਬਹੁਤ ਵਧੀਆ ਉੱਦਮ ਹੈ, ਕਿਉਂਕਿ ਇਹ ਸੰਸਥਾ ਬੱਚਿਆਂ ਦੇ ਵਿੱਚ ਸਾਡੇ ਭਾਰਤ ਦੇ ਪਹਿਲੇ ਕਾਨੂੰਨ ਮੰਤਰੀ ਅਤੇ ਸਾਡੇ ਸੰਵਿਧਾਨ ਦੇ ਪਿਤਾਮਾ ਸ਼੍ਰੀ ਭੀਮ ਰਾਓ ਅੰਬੇਦਕਰ ਜੀ ਬਾਰੇ ਜਾਣਕਾਰੀ ਦੇਣ ਲਈ ਟੈਸਟ ਕਰਵਾਉਂਦੀ ਹੈ। ਉਹਨਾਂ ਦਾ ਜੀਵਨ ਹੈ ਜਿਹੜਾ ਭਾਰਤੀ ਲੋਕਾਂ ਦੇ ਲਈ ਪ੍ਰੇਰਨਾਦਾਇਕ ਹੈ, ਵਿਦਿਆਰਥੀਆਂ ਦੇ ਲਈ ਪ੍ਰੇਰਨਾਦਾਇਕ ਹੈ, ਕਿਉਂਕਿ ਉਹਨਾਂ ਵੱਲੋਂ ਗਰੀਬੀ ਤੋਂ ਉੱਪਰ ਉੱਠ ਕੇ ਆਪਣੇ ਸਮਾਜ ਲਈ ਬਹੁਤ ਯੋਗਦਾਨ ਪਾਇਆ ਗਿਆ ਹੈ।
ਤੇ ਇਹ ਇੱਕ ਚੰਗਾ ਕਦਮ ਹੈ, ਕਿਉਂਕਿ ਉਹਨਾਂ ਨੇ ਜੋ ਆਪਣੇ ਲੋਕਾਂ ਲਈ ਕਰਿਆ, ਉਹਨਾਂ ਨੂੰ ਉਹਨਾਂ ਦਾ ਜੀਵਨ ਪੱਧਰ ਉੱਚਾ ਚੁੱਕਣ ਲਈ ਕੀਤਾ, ਉਹਦੇ ਬਾਰੇ ਸਾਡੇ ਵਿਦਿਆਰਥੀਆਂ ਨੂੰ ਜਾਣਕਾਰੀ ਹੋਣੀ ਚਾਹੀਦੀ ਹੈ ਤੇ ਉਹਨਾਂ ਦੇ ਰਸਤੇ ਤੇ ਚੱਲ ਕੇ ਸਾਡੇ ਵਿਦਿਆਰਥੀ ਵੀ ਆਪਣੇ ਜੀਵਨ ਨੂੰ ਸਫਲਾ ਬਣਾ ਸਕਦੇ ਨੇ। ਮੈਂ ਇਸ ਸੰਸਥਾ ਪ੍ਰਬੁੱਧ ਭਾਰਤ ਫਾਊਂਡੇਸ਼ਨ ਦਾ ਬਹੁਤ ਧੰਨਵਾਦ ਕਰਦਾ ਜੋ ਇਸ ਤਰ੍ਹਾਂ ਦੇ ਉੱਦਮ ਕਰ ਰਹੀ ਹੈ। ਧੰਨਵਾਦ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।